ਹਾਂਜੀ, ਆਪਾਂ ਪਹੁੰਚੇ ਹਾਂ ਕਿਸਾਨ ਮੇਲੇ 'ਤੇ ਅਤੇ ਇਹ ਆਪਣੇ ਮੇਲੇ ਦੀ ਸ਼ੁਰੂਆਤ ਕਰਦੇ ਆ ਬੈਂਡ ਬਾਜਿਆਂ ਦੇ ਨਾਲ। ਅਤੇ ਆਜੋ ਤੁਹਾਨੂੰ ਅੱਗੇ ਆਪਾਂ ਵੀਡੀਓ ਦਿਖਾਉਂਦੇ ਹਾਂ।
ਆਪਾਂ ਵਿੱਚ ਆਈਏ ਤਾਂ ਫਾਇਦਾ ਬਣਾ ਲਈ।
ਲਓ ਜੀ, ਦੇਖੋ ਇਹ ਨੇ ਘਾਹ ਵੱਢਣੇ ਵਾਲੇ ਟਰੈਕਟਰ, ਇਹ ਹੋਂਡੇ ਵਾਲਿਆਂ ਦਾ, ਆਹ ਜੌਂਡੀਅਰ ਵਾਲਿਆਂ ਦਾ, ਆਹ ਵੀ ਜੌਂਡੀਅਰ ਵਾਲਿਆਂ ਦਾ ਤੇ ਆਹ ਵੀ ਹੋਂਡੇ ਵਾਲਿਆਂ ਦੇ ਆ ਗਏ। ਤੇ ਛੋਟਾ ਰੂਟਾਵੀਟਰ ਆ ਗਿਆ। ਆਹ ਦੇਖੋ ਜੀ, ਵਿੱਚੇ ਟਰਾਲੀ ਹੈ ਇਹਦੇ ਤੇ ਥੱਲੇ ਬੈਲਟ ਲੱਗੀ ਹੋਈ ਆ। ਤੇ ਆ ਫਰਾਰੀ ਵਾਲਿਆਂ ਦਾ ਆ ਗਿਆ ਟਰੈਕਟਰ ਤੇ ਇਹ ਜੌਂਡੀਅਰ ਵਾਲਿਆਂ ਦਾ। ਮਸ਼ੀਨਰੀ ਬਹੁਤ ਹੈ ਇੱਥੇ ਵੀ, ਦਿਖਾਉਂਦੇ ਆ ਹੋਰ ਤੁਹਾਨੂੰ ਅੱਗੇ ਵੀਡੀਓ 'ਚ। ਵੀਡੀਓ 'ਚ ਇੱਧਰ ਆ ਗਏ, ਜਿੱਦਾਂ ਲੱਕੜ ਦੇ ਘਰ ਤਿਆਰ ਕਰਵਾਉਣੇ ਆ, ਉਹ ਚੀਜ਼ਾਂ ਆ ਗਈਆਂ ਜੀ। ਜਿੱਦਾਂ ਦਾ ਵੀ ਡਿਜ਼ਾਈਨ ਕਰਾਉਣਾ ਤਿਆਰ, ਤੇ ਨਾਲ ਰੇਟ ਵਗੈਰਾ ਲਿਖੇ ਹੋਏ ਨੇ ਵੀ ਐਡਾ ਕੁ ਘਰ ਇੰਨੇ ਦਾ। ਤੇ ਆ ਜਿੱਦਾਂ ਪਾਰਕ 'ਚ ਬੈਠਣ ਲਈ ਹੁੰਦੇ ਨੇ ਤੰਬੂ ਵਗੈਰਾ, ਉਹ ਚੀਜ਼ ਆ ਗਈ। ਤੇ ਨਾਲ ਗੱਡੀਆਂ ਦੇ ਸ਼ੈੱਡ ਲੱਕੜ ਦੀ। ਤੇ ਇਹਨਾਂ ਨੇ ਲੱਕੜੀ ਦੀ ਮਸ਼ਹੂਰੀ ਕਰੀ ਹੋਈ ਆ ਵੀ ਕਿੱਦਾਂ ਦੀ ਲੱਕੜ ਲਵਾਉਣੀ ਆ ਤੁਸੀਂ ਨੇ। ਤੇ ਆ ਕੰਧਾਂ ਲਈ ਆ ਗਈਆਂ ਸੀਟਾਂ।
ਇਦਾਂ ਦਾ ਘਰ ਡਿਜ਼ਾਈਨ ਤਿਆਰ ਹੋ ਜਾਂਦਾ, ਤਿਆਰ ਕਰਕੇ ਦੇਖੋ ਜੀ। ਇਹਨਾਂ ਦੀ ਵੈਬਸਾਈਟ ਆ। ਲਓ ਜੀ, ਇੱਧਰ ਆ ਗਿਆ ਆਪਣੇ ਫੁੱਲਾਂ ਦੀ ਸਟਾਲ। ਦੇਖੋ ਫਲਾਵਰ, ਫਲਾਵਰ ਫਲਾਵਰ। ਆ ਗੁਲਾਬ ਦੇ ਨੇ ਹਨਾ ਸਾਰੀ?
ਹਾਂ।
ਹੂੰ। ਇਹ ਸਾਰੇ ਇਹਨਾਂ ਨੇ ਵੇਚਣ ਨੂੰ ਲਾਏ ਹੋਏ ਨੇ ਕੁਛ
ਹੂੰ,
ਹੈ?
ਸਾਰੇ ਵੇਚਣ ਨੂੰ ਹੀ ਨੇ। ਆਈ ਇਹਨਾਂ ਨੇ ਕੀਤਾ ਸਾਰਾ ਲਾਇਆ ਸਮਾਨ ਉੱਪਰ।
ਆ ਇਹਨਾਂ ਨੇ ਡਿਜ਼ਾਈਨ ਕਰਿਆ ਉੱਪਰ ਹੈ।
ਹੂੰ,
ਹੂੰ।
ਕਹਿੰਦੇ ਬਹੁਤ ਵਧੀਆ ਕਰਦੇ ਨੇ ਆ।
ਨਹੀਂ ਫਿਰ ਹੁਣ ਇਹਨਾਂ ਨੇ ਇਹ ਪੱਟ ਦੇਣੇ ਨੇ ਕਿ ਰੱਖਣਗੇ ਇੱਕ ਨੇ?
ਪੜਦੇ ਨੇ ਮਾੜੇ ਟਾਈਮ ਤੱਕ।
ਹੂੰ। ਲਓ ਜੀ, ਇੱਧਰ ਆ ਗਈਆਂ ਨੇ ਟੋਕਰੀਆਂ, ਹੱਥੀ ਟੋਕਰੀਆਂ ਬਣਾਉਂਦਾ ਬਾਬਾ। ਆਹ ਆ ਬੋਤਲਾਂ ਬੋਤਲਾਂ ਦੇ ਪੈਕ ਕਰਨ ਨੂੰ ਖੁੰਡੀਆਂ ਖਾਂਡੀਆਂ ਆ ਗਈਆਂ, ਲੱਕੜ ਦਾ ਸਮਾਨ ਸਾਰਾ ਹੀ ਬਣਾਉਂਦਾ। ਤੇ ਇੱਧਰ ਬਾਬਾ ਰੱਸੇ ਬਣਾਉਣ ਲੱਗਿਆ ਹੋਇਆ, ਲੱਜਾਂ। ਦੇਖੋ ਜੀ, ਲੱਜਾਂ ਬਣਦੀਆਂ ਇਦਾਂ ਗੁੰਦ ਗੁੰਦ ਕੇ ਬਣੂ। ਹੂੰ। ਇਹ ਮਸ਼ੀਨ ਲਾਈ ਹੋਈ ਨੇ ਇੱਕਣ ਗੁੰਦਣ ਨੂੰ, ਕਿਵੇਂ ਕੰਮ ਕਰਦੀ ਹੋਊ ਇਹ? ਹੈ ਕੁਛ ਦੇਖ ਤਾਂ ਲੈਣ। ਲਓ ਜੀ, ਇੱਧਰ ਵੀ ਆ ਗਏ ਨੇ ਫਲਾਵਰ, ਦੇਖੋ ਕੱਲੇ ਕੱਲੇ ਦਾ ਨਾਂ ਲਿਖਿਆ ਹੋਇਆ ਇਟਾਲੀਅਨ ਚ ਵੀ ਇਹਨੂੰ ਆਹ ਕਹਿੰਦੇ, ਇਹਨੂੰ ਆਹ ਕਹਿੰਦੇ ਆ।
ਬਹੁਤ ਸੋਹਣੇ ਸੋਹਣੇ ਫਲਾਵਰ ਨੇ।
La, più, la prima da invasare, martedì, mercoledì. Ok, sono venti. Grazie mille. Ciao ragazzi, grazie, ciao.
ਕੀ ਕੀ ਨਾਂ ਲਿਖੇ ਹੋਏ ਨੇ, ਕੁਛ ਪਤਾ?
ਉਹ ਹੈਗਾ ਚੀਟੀ ਦੋਰਾ ਸੂਰਫੀਨੀਆ ਨੈਰਾ ਜਰਬੇਰੇ ਰਸਨੀਚੋ ਹੈਗਾ ਲਾਂਤਾਨਾ।
ਹੂੰ ਅਲੱਗ ਅਲੱਗ ਨੇ ਇਹ।
ਹੈਂ?
ਜਿਵੇਂ ਇਹ ਸਦਾ ਬਹਾਰ ਹੁੰਦੇ ਨੇ ਕਿ ਵੀ ਇਹਨਾਂ ਦੇ ਵੀ ਮੌਸਮ ਹੀ ਹੁੰਦਾ ਵੀ ਕਿੰਨੇ ਕੁ ਟਾਈਮ ਲਈ ਹੁੰਦਾ ਇਹ?
ਫਰਕ ਹੁੰਦਾ ਮੌਸਮ ਦਾ ਹੀ।
ਹੂੰ
ਕੋਈ ਕੋਈ ਵੱਧ ਤੈਕ ਰਹਿਣਾ ਆ ਉਹ ਪਰ ਹੂੰ ਕੋਈ ਵੱਧ ਸੇ ਹੁੰਦਾ।
ਵੀ ਵੱਧ ਟਾਈਮ ਰਹਿੰਦੇ ਨੇ, ਕਈ ਕਈ ਛੇਤੀ ਉਹ ਹੋ ਜਾਂਦੇ ਨੇ। ਲਓ ਜੀ, ਇਹ ਅੱਗੇ ਆ ਗਈ ਆ ਕੌਫੀ ਬਣਾਉਣ ਵਾਲੀ ਮਸ਼ੀਨ ਅਤੇ ਇਹਦੇ ਵਿੱਚ ਜੋ ਆ ਸਾਈਡ 'ਤੇ ਪਾਊਚ ਪਏ ਆ, ਪਾਊਚ ਪਾ ਪਾ ਕੇ ਮਸ਼ੀਨ ਦੇ ਵਿੱਚ ਅਤੇ ਦੋ ਮਿੰਟ ਦੇ ਵਿੱਚ ਕੌਫੀ ਤਿਆਰ ਹੋ ਜਾਂਦੀ ਆ। ਅਤੇ ਇਹਦੀ ਕੀਮਤ ਤਕਰੀਬਨ ਹਜ਼ਾਰ ਯੂਰੋ ਦੇ ਲਵੇ ਤਵੇ ਸੀ। ਦੇਖ ਸਕਦੇ ਹੋ ਤੁਸੀਂ, ਆ ਪਾਊਚ ਨੂੰ ਪਾ ਕੇ ਮਸ਼ੀਨ ਦੇ ਵਿੱਚ ਦੋ ਮਿੰਟ ਦੇ ਵਿੱਚ ਵਿੱਚ ਕੌਫੀ ਤਿਆਰ ਹੋ ਜਾਂਦੀ ਆ।
Poi abbiamo l'esclusiva di avere la capsula bidose, quindi vuol dire che una capsula, come fatto adesso, faccio subito due caffè, se si prendere.
ਉਹ ਬਣਾ ਲਾ ਛੋਟੇ ਤੂੰ ਉਹ ਮਸ਼ੀਨਾਂ ਦੀ ਬਣਾ ਲਾ, ਉਹ ਛੋਟਾ ਮੋਟਾ ਉਹ ਟਰੈਕਟਰ ਵਾਲੇ।
ਇਹਦੇ ਹੁਣ ਇਹ ਤਾਂ ਜਮੂ ਭੋਰ ਆ ਗਏ ਨੇ।
ਹਾਂ ਸਾਲੇ ਇਹਦੇ ਪੈਣਗੇ ਕਾਹਦੇ ਮਗਰ ਇਹ?
ਹੂੰ ਟਰੈਕਟਰ ਨਾਲ ਚੱਲਦੇ ਹੋਣਗੇ, ਟਰੈਕਟਰ ਨਾਲ ਚੱਲਦੇ ਹੋਣਗੇ।
ਹਾਂ, ਇਹ ਬਿੱਲੇ ਫੁੱਲੇ ਚ ਫਿਰਨ ਵਾਸਤੇ।
ਹੂੰ
Luce accesa va al massimo della pressione.
Sì, sì.
Vedi? Se tu schiacci così, uno diventa piccolo. Se metti due diventa più grosso, tre diventa ancora più grosso per arrivare al massimo.
Uno piccolo?
Sì, piccolo, piccolo, un po' più grosso, grosso e grossissimo.
Sì, sì.
Hai quattro, ciao! Hai quattro scatti. E qua ti dice quanta batteria hai e quanti tagli fai.
quanto?
Questo qua costa centotrenta euro, con due batterie.
ਇਹ ਆ ਗਿਆ ਜੀ ਇਹ ਅੱਗੇ ਰਾਤ ਦਾ ਪ੍ਰੋਗਰਾਮ ਅਤੇ ਇਹ ਪ੍ਰੋਗਰਾਮ ਕਾਫੀ ਦੇਰ ਚੱਲਿਆ ਅਤੇ ਇਹਦੀ ਆਪਾਂ ਨੂੰ ਸਮਝ ਨਹੀਂ ਲੱਗੀ, ਤਾਂ ਕਰਕੇ ਆਪਾਂ ਇਹ ਦੇਖਿਆ ਨਹੀਂ। ਅਤੇ ਉਸ ਤੋਂ ਬਾਅਦ ਅੱਗੇ ਹੋਇਆ ਬੋਨਫਾਇਰ, ਪਟਾਕੇ ਵਗੈਰਾ ਮਚਾਏ ਇੱਥੇ ਬਹੁਤ ਜ਼ਿਆਦਾ, ਅਤੇ ਅੱਗੇ ਉਹ ਵੀ ਦੇਖਿਓ ਤੁਸੀਂ ਵੀਡੀਓ 'ਚ। ਲਓ ਜੀ, ਇਹ ਆ ਆਪਣੇ ਰਾਤ ਦਾ ਪ੍ਰੋਗਰਾਮ। ਇੱਥੇ ਬੰਦ।
ਬੰਦੇ ਖੜੇ ਹੋਣੇ ਆ।